ਵਧਿਆ ਹੋਇਆ। ਹੁਣ ਵੇਖਦੇ ਹਾਂ, ਜਗਰੂਪ ਸਿੰਘ ਨੌਜਵਾਨ ਲੰਮਾ ਵੀ ਤਿਆਰ ਹੈ। ਆਹ ਬੰਡਾਲੇ ਵਾਲਾ ਨਿਊਜ਼ੀਲੈਂਡ ਖੇਡਿਆ, ਇਹ ਨਿਊਜ਼ੀਲੈਂਡ ਖੇਡਿਆ। ਹੁਣ ਮੈਨੂੰ ਲੱਗਦਾ ਅਠਾਰਾਂ ਤੋਂ ਉੱਨੀਵਾਂ ਨੰਬਰ ਜਿਹੜਾ ਘਰਿਆਲੇ ਦੀ ਟੀਮ ਦੇ ਖਾਤੇ ਤੇ ਜੁੜ ਚੁੱਕਿਆ ਹੈ। ਸਾਡੀਆਂ ਮਾਤਾਵਾਂ ਵੀ ਇਸ ਖੇਡ ਮੇਲੇ ਦਾ ਆਨੰਦ ਮਾਣ ਰਹੀਆਂ। ਹੁਣ ਵੇਖਾਂਗੇ ਕਰਨ ਵਰਪਾਲ ਦੀ ਕਬੱਡੀ ਪੈ ਚੁੱਕੀ ਹੈ। ਗੁਰੂ ਦਾ ਖਾਲਸਾ ਕਬੱਡੀ ਪਾ ਰਿਹਾ ਹੈ। ਸੋਝੀ ਪ੍ਰੀਤਮ ਜੀ ਮਹਾਰਾਜ, ਉਹਨਾਂ ਦੇ ਨੌਜਵਾਨ ਨੇ ਸਿੱਖੀ ਸਾਂਭੀ ਹੋਈ ਹੈ। ਜੂੜੇ ਤੇ ਬੰਨਿਆ ਰੁਮਾਲ ਸ਼ਾਨ ਦੇ ਵਿੱਚ ਵਾਧਾ ਕਰਦਾ ਹੈ। ਕੱਦ ਨਾਲ ਉੱਚੇ ਕਿਰਦਾਰ ਨਹੀਂ ਉਹ ਮਿਲਦੇ, ਮੇਲਿਆਂ ਚੋਂ ਮੁੱਲ ਸਰਦਾਰ ਨਹੀਂ ਉਹ ਮਿਲਦੇ। ਹੁਣ ਦੇਖਾਂਗੇ ਕਰਨ ਦੀ ਰੇਡ। ਆਹ ਬੁੱਕਰਪੁਰੇ ਵਾਲਾ ਆਹ ਬੁੱਕਦਾ ਫਿਰਦਾ ਹੈ, ਸ਼ੇਰ ਵਾਂਗਰਾ ਬੁੱਕਦਾ ਫਿਰਦਾ ਹੈ। ਵੱਡੇ ਵੱਡੇ ਰੇਡਰ ਸੁੱਟਦਾ ਫਿਰਦਾ ਹੈ, ਵੱਡੇ ਵੱਡੇ ਧਾਵੀ ਵਿੱਚ ਗਰਾਊਂਡਾਂ ਦੇ ਸੁੱਟਦਾ ਫਿਰਦਾ ਹੈ। ਬੁੱਕਰਪੁਰੀਆ ਅਰਸ਼ ਸ਼ੇਰ ਵਾਂਗਰਾ ਬੁੱਕਦਾ ਫਿਰਦਾ ਹੈ। ਲਓ ਇਧਰਲੀ ਸਾਈਡ ਦੇਖਾਂਗੇ, ਨੀਟਾ ਕਬੱਡੀ ਪਾ ਰਿਹਾ ਕਾਂਗੇ ਵਾਲਾ, ਬੁੱਕਣ ਵਾਲੀ ਹੈ, ਅਰਸ਼ ਕਮਾਲ ਕਰ ਗਏ। ਨੀਟੇ ਦੀ ਰੇਡ ਹੈ, ਜਗਰੂਪ ਸਿੰਘ ਦੀ ਤਿਆਰੀ ਹੈ, ਸਿਰੇ ਦਾ ਖਿਡਾਰੀ ਹੈ। ਜਗਰੂਪ ਸਿੰਘ ਦੀ ਤਿਆਰੀ ਹੈ, ਸਿਰੇ ਦਾ ਖਿਡਾਰੀ ਹੈ, ਪੈਂਦਾ ਰੇਡਰਾਂ ਤੇ ਭਾਰੀ ਹੈ। ਕੋਚ ਬਲਕਾਰਾ ਬੰਨ ਜੀ ਮਿਹਨਤ ਲਵਾਉਂਦੇ ਹੈ ਉਸਤਾਦ ਨੇ, ਤੇ ਕਹਿੰਦੇ ਜਿਗਰੀ ਯਾਰਾਂ ਵਰਗੀ ਯਾਰੀ ਹੈ, ਜਿਗਰੀ ਯਾਰਾਂ ਵਰਗੀ ਯਾਰੀ ਹੈ। ਇਧਰਲੀ ਸਾਈਡ ਦੇਖਦੇ ਆ, ਨਯਨ ਬੂ ਹਵੇਲੀਆਂ ਵਾਲਾ ਕਬੱਡੀ ਪਾ ਰਿਹਾ ਹੈ। ਪ੍ਰਤਾਪ ਸਿੰਘ ਤਾਬਾ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਹੈ। ਪ੍ਰਬੰਧਕ ਵੀਰ ਆਖ ਰਿਹਾ ਹੈ ਪ੍ਰਤਾਪ ਸਿੰਘ ਤਾਬੇ ਦੀ ਕਬੱਡੀ ਦੇਖਣੀ ਹੈ। ਇਧਰਲੀ ਸਾਈਡ ਦੇਖਾਂਗੇ ਸ਼ੰਦੇ ਦੀ ਕਬੱਡੀ ਤੇ ਪੁਆਇੰਟ ਜਿਹੜਾ ਲੰਬੜ ਨੇ ਜੋੜ ਦਿੱਤਾ ਹੈ। ਲੰਬੜ ਵੀ ਕਮਾਲ ਕਰੀ ਜਾ ਰਿਹਾ ਹੈ, ਸਿਰੇ ਸਿਰੇ ਦੇ ਰੇਡਰਾਂ ਨੂੰ ਚਿੱਤ ਕਰੀ ਜਾ ਰਿਹਾ ਹੈ। ਲੰਬੜ ਵੀ ਮਿੱਤਰੋ ਕਮਾਲ ਕਰੀ ਜਾ ਰਿਹਾ ਹੈ। ਹੁਣ ਦੇਖਦੇ ਹਾਂ ਨੌਜਵਾਨ ਕਬੱਡੀ ਪਾਵੇਗਾ। ਇਹਦਾ ਨੌਜਵਾਨ ਦਾ ਮਹਿਤਾਬ ਸਿੰਘ ਨਾਮ ਹੈ ਤੇ ਦੇਖਾਂਗੇ ਧਾਵਾ ਬੋਲਣ ਦੇ ਲਈ ਵਧਿਆ ਹੋਇਆ ਹੈ। ਲਾਖੜੇ ਦਾ ਹਰਚੰਦ ਹੈ, ਨਾਲ ਜਗਰੂਪ ਸਿੰਘ ਹੈ, ਬੰਡਾਲੇ ਵਾਲਾ ਬਬਲੂ ਹੈ, ਟਾਵਰ ਹੈ ਸੁੱਗੇ ਪਿੰਡ ਵਾਲਾ। ਤਸਵੀਰੇ ਪੰਜਾਬ ਦੇ ਰਾਹੀਂ ਜਿਹੜੇ ਦਰਸ਼ਕ ਜੁੜੇ ਹੋਣਗੇ ਕਹਿੰਦੇ ਹੋਣਗੇ ਕਿ ਅੱਜ ਵੱਡਾ ਮੇਲਾ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਹੁਣ ਵੇਖਦੇ ਹਾਂ ਫੇਰ ਜਗਰੂਪ ਸਿੰਘ ਉਧਰ ਲੰਬੜ ਕਮਾਲ ਕਰੀ ਜਾ ਰਿਹਾ ਹੈ, ਇੱਧਰ ਜਗਰੂਪ ਸਿੰਘ ਵੱਡੇ ਵੱਡੇ ਫੜੀ ਜਾ ਰਿਹਾ ਹੈ। ਜਗਰੂਪ ਸਿੰਘ ਚਰਚਾ ਦੇ ਵਿੱਚ ਕਹਿੰਦੇ ਆ ਰਿਹਾ ਹੈ, ਸਿਰਾ ਕਰੀ ਜਾ ਰਿਹਾ ਹੈ। ਓਏ ਲੰਬੜ ਤੇ ਜਗਰੂਪ ਦੇ ਜੱਫੇ ਕਿੱਦਾਂ ਦੇ ਲੱਗੇ, ਤਾੜੀਆਂ ਮਾਰੋ ਜ਼ੋਰਦਾਰ। ਸਿਰੇ ਦਾ ਮੈਚ, ਮਹਾਪੁਰਸ਼ ਖੁਸ਼ ਨੇ, ਦਰਸ਼ਕ ਖੁਸ਼ ਨੇ। ਕੀਪੇ ਦੀ ਕਬੱਡੀ ਹੈ ਔਰ ਮੁੰਡੇ ਨੇ ਮਿਹਨਤ ਮਾਰੀ ਵੱਡੀ। ਕੀਪੇ ਦੀ ਕਬੱਡੀ ਹੈ ਤਾਂ ਕੀਪੇ ਦੀ ਰੇਡ ਆਹ ਬੱਲੇ ਬੱਲੇ ਹੁੰਦੀ ਹੋਈ ਏ ਇੱਥੇ ਰੱਖ। ਭਾਬੀ ਨੌਜਵਾਨਾ, ਭਾਬੀ ਨੌਜਵਾਨਾ, ਇਹ ਯੂਰਪ ਦੇ ਵਿੱਚ ਬੜਾ ਤਕੜਾ ਖੇਡਿਆ ਹੈ, ਪਰ ਸਾਹਮਣੇ ਕੀਪੇ ਦੀ ਰੇਡ ਤੇ ਅੰਕ ਦੇਖਾਂਗੇ।
ਰੇਡਰ ਨੇ ਜੋੜ ਦਿੱਤਾ ਹੈ, ਪੁਆਇੰਟ ਧਾਵੀ ਨੇ ਜੋੜ ਦਿੱਤਾ ਹੈ। ਲਓ ਸਾਹਮਣੇ ਦੇਖਾਂਗੇ, ਲਓ ਨੌਜਵਾਨ ਕਬੱਡੀ ਪਾਵੇਗਾ। ਸ਼ਾਖਾ ਨਾਮ ਹੈ ਹਰਜੀਤ ਸਿੰਘ ਨਾਮ ਹੈ। ਗੁੰਦਿਆ ਸਰੀਰ ਦੱਸਦਾ ਹੈ, ਆਪਣੇ ਆਪ ਨਾਲ ਲੜਨਾ ਪੈਂਦਾ ਹੈ। ਜੇ ਦੁਨੀਆ ਜਿੱਤਣੀ ਹੋਵੇ ਫਿਰ ਆਪਣੇ ਆਪ ਨਾਲ ਲੜਨਾ ਪੈਂਦਾ ਹੈ, ਮੈਂ ਮਾਰਨੀ ਪੈਂਦੀ ਹੈ, ਫਿਰ ਦੁਨੀਆ ਦੇ ਵਿੱਚ ਨਾਮ ਪੈਦਾ ਹੁੰਦਾ ਹੈ, ਦੁਨੀਆ ਦੇ ਨਾਲ ਨਹੀਂ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ, ਅਕਾਲ ਪੁਰਖ ਖਿਡਾਰੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਹਲਕੀ ਜੀ ਚੋਟ ਮਹਿਸੂਸ ਕੀਤੀ ਹੈ, ਪਾਣੀ ਗਰਾਊਂਡ ਵਿੱਚ ਪਹੁੰਚਦਾ ਕਰ ਦਿੱਤਾ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪਾਣੀ ਪਹੁੰਚਦਾ ਕਰ ਦਿੱਤਾ ਜਾਵੇ। ਚੋਟੀ ਦਾ ਮੈਚ ਦੋ ਟੀਮਾਂ ਦੇ ਵਿਚਕਾਰ ਜਿਹੜਾ ਉਹ ਖੇਡਿਆ ਜਾ ਰਿਹਾ ਹੈ, ਸਿਰੇ ਦੀ ਟੱਕਰ ਹੈ। ਦੇਖਿਓ ਨੌਜਵਾਨ ਚੜ੍ਹਦੀ ਕਲਾ ਦੇ ਵਿੱਚ ਹੋਵੇ। ਗੁੰਦਿਆ ਸਰੀਰ ਆ ਨੌਜਵਾਨ ਦਾ, ਵਾਹਿਗੁਰੂ ਇਹਨਾਂ ਖਿਡਾਰੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਮਾਲਵੇ ਦੀ ਧਰਤੀ ਹੈ, ਕਰੀ ਕਲਾਂ ਨਵੇਂ ਕਿਲੇ ਦੇ ਵਿੱਚ ਵੱਡਾ ਖੇਡ ਮੇਲਾ ਗੁਰਦੁਆਰਾ ਢਾਬਸਰ ਸਾਹਿਬ ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਸਾਹਿਬ ਜੀ ਦੀ ਯੋਗ ਰਹਿਨਮਾਈ ਹੈ। ਮਾਝੇ ਮਾਲਵੇ ਦੁਆਬੇ ਦੀ ਸੰਗਤ ਮਹਾਂਪੁਰਸ਼ਾਂ ਦਾ ਬੜਾ ਚਾਅ ਕਰਦੀ ਹੈ, ਬੜਾ ਪਿਆਰ ਕਰਦੀ ਹੈ ਮਹਾਂਪੁਰਸ਼ਾਂ ਨੂੰ। ਇਧਰਲੀ ਸਾਈਡ ਦੇਖਾਂਗੇ ਬਲਰਾਜ ਸਿੰਘ ਕਬੱਡੀ ਪਾ ਰਿਹਾ ਹੈ, ਬਲਰਾਜ ਸਿੰਘ ਦੀ ਰੇਡ ਹੈ, ਫੇਰ ਲੰਬੜ ਲੰਬੜ, ਆ ਬੱਲੇ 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 ਬੱਲੇ, ਆ ਲੰਬੜ ਤੇ ਬਲਰਾਜ ਬੀਤਿਆ ਸਮਾਂ। ਵਾਹ ਬਈ ਨੌਜਵਾਨ ਹੈ, ਅੰਕ ਜਿਹੜਾ ਲੰਬੜ ਨੇ ਜੋੜ ਦਿੱਤਾ ਹੈ। ਸੀਚੇ ਵਾਲੀਏ ਮੰਨੇ ਦੀ ਰੇਡ ਆ, ਲਾਖਣੇ ਵਾਲੇ ਐ, ਹੋ ਜਾ ਸਾਹਮਣੇ ਕਿ ਸਮਾਂ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਹੈ। ਰਾਜੇ ਖੇਲੇ ਅੜ ਗਿਆ ਕੁੰਡਾ, ਧੜਕਣ ਵਾਧੀ ਜਾਂਦੀ ਹੈ। ਰਾਜੇ ਖੇਲੇ ਅੜ ਗਿਆ ਕੁੰਡਾ, ਧੜਕਣ ਵਾਧੀ ਜਾਂਦੀ ਹੈ। ਚਾਰੇ ਮੱਲ ਚੋਟੀ ਦੇ ਨੇ, ਲਾਖਣੇ ਦਾ ਹਰਚੰਦ, ਬੰਡਾਲੇ ਵਾਲਾ ਬਬਲੂ, ਆ ਬੱਲੇ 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 ਕਬੱਡੀ ਮੰਨਾ ਤੇ ਬਬਲੂ, ਮੰਨਾ ਤੇ ਬਬਲੂ, ਇੱਕ ਪਾਸੇ ਮੁੰਡਾ ਸੀਚੇ ਵਾਲੀਆ, ਇੱਕ ਪਾਸੇ ਬੰਡਾਲੇ ਵਾਲਾ। ਬੀਤਦਾ ਸਮਾਂ, ਅੰਕ ਰੇਡਰ ਦਾ ਪੁਆਇੰਟ ਜਿਹੜਾ ਧਾਵੀ ਨੇ ਜੋੜ ਦਿੱਤਾ ਹੈ। ਗਲਾਲੀਪੁਰੀਆ ਸੱਤਾ ਕਬੱਡੀ ਪਾਤੇ ਆ ਖੇਡ ਦੇ ਮੈਦਾਨ ਦੇ ਵਿੱਚ ਕਿ ਟੀਚੇ ਮਿਥਲੇ ਸੀ ਵੱਡੇ, ਭਾਵੇਂ ਘਰਾਂ ਤੋਂ ਸੀ ਛੋਟੇ, ਦੱਸ ਬੋਲ ਕੇ ਨਹੀਂ ਹੁੰਦਾ ਸਿੱਕੇ ਚੱਲੇ ਕਿਵੇਂ ਖੋਟੇ, ਦੱਸ ਬੋਲ ਕੇ ਨਹੀਂ ਹੁੰਦਾ ਸਿੱਕੇ ਚੱਲੇ ਕਿਵੇਂ ਖੋਟੇ। ਤਾਂ ਸਾਹਮਣੇ ਦੇਖਦੇ ਹਾਂ ਸੱਤੇ ਨੇ ਕਬੱਡੀ ਪਾ ਦਿੱਤੀ ਹੈ, ਧਾਵਾ ਤੋਲ ਦਿੱਤਾ ਪਿਆ ਚਾਰ। ਲਓ ਕਾਂਗੇ ਵਾਲਾ, ਕਾਂਗੇ ਵਾਲਾ ਰਾਜੂ ਭਾਊ, ਇਹ ਕਹਿੰਦੇ ਗਿੱਟੇ ਦਾ ਵੀ ਫੜਾਕ ਵੱਡਾ ਹੈ, ਇਹ ਦੁਨੀਆ ਦਾ ਟਾਪਰ ਸਟਾਪਰ ਹੈ, ਯੂਰਪ ਦੇ ਵਿੱਚ ਧੁੰਮਾਂ ਪਾਉਣ ਵਾਲਾ, ਸਿਰਾ ਕਰਵਾਉਣ ਵਾਲਾ। ਅੱਜ ਕਹਿੰਦੇ ਕਰੀ ਕਲਾਂ ਦੇ ਵਿੱਚ ਦੁਨੀਆ ਨਚਾਈ ਜਾਂਦਾ ਹੈ, ਕਰੀ ਕਲਾਂ ਦੇ ਵਿੱਚ ਦੁਨੀਆ ਨਚਾਈ ਜਾਂਦਾ ਹੈ। ਇਧਰਲੀ ਸਾਈਡ ਦੇਖਾਂਗੇ ਮਹਿਤਾਬ ਸਿੰਘ ਖਰਾਜੀ ਇਧਰਲੀ ਸਾਈਡ ਕਬੱਡੀ ਪਾ ਰਿਹਾ ਹੈ। ਖਰਾਜੀ ਦੀ ਰੇਡ ਟਾਵਰ ਸੁੱਗੇ ਵਾਲੇ ਦੇ ਡਿੱਕੇ ਚੜ ਗਏ। ਜਿਹੜਾ ਟਾਵਰ ਦੇ ਡਿੱਕੇ ਚੜਿਆ ਗਿਆ ਸਮਝ ਲਓ ਮਾਂਜਿਆ ਗਿਆ, ਜਿਹੜਾ ਟਾਵਰ ਦੇ ਡਿੱਕੇ ਚੜ ਗਿਆ ਸਮਝ ਲਓ ਮਾਂਜਿਆ ਗਿਆ। ਚੋਟੀ ਦਾ ਮੈਚ ਜੱਫੇ ਤੇ ਜੱਫਾ ਲੱਗ।